ਮੋਗਾ ਵਿੱਚ Punjab Police di Gundagardi ਇੱਕ ਵਾਰ ਫਿਰ ਤੋਂ ਬੇਪਰਦ ਹੋਈ ਹੈ। ਇਸ ਵਾਰ Punjab Police ਦੀ ਇਸ ਗੁੰਡਾਗਰਦੀ ਦਾ ਸ਼ਿਕਾਰ ਇੱਕ ਢਾਬੇ ਵਾਲਾ ਹੋਇਆ ਹੈ। ਤੁਸੀਂ ਜੋ ਇਹ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਮੋਗਾ ਦੇ ਇੱਕ ਢਾਬੇ ਦੇ ਅੰਦਰ ਦੀਆਂ ਹਨ ਤੇ ਜਿਸ ਨੌਜਵਾਨ ਨਾਲ ਪੁਲਿਸ ਦਾ ਥਾਣੇਦਾਰ ਕੁੱਟਮਾਰ ਕਰ ਰਿਹਾ ਹੈ, ਉਹ ਇਸ ਢਾਬੇ ਦਾ ਮਾਲਕ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇੱਕ ਥਾਣੇਦਾਰ ਨੌਜਵਾਨ ਨਾਲ ਮਾਰਪੀਟ ਕਰ ਰਿਹਾ ਹੈ ਤੇ ਫਿਰ ਉਸ ਨੂੰ ਬੇਰਹਿਮੀ ਨਾਲ ਵਾਲਾਂ ਤੋਂ ਫੜ ਕੇ ਬਾਹਰ ਲਿਜਾ ਰਿਹਾ ਹੈ। ਜੀ ਹਾਂ, ਮੋਗਾ ਦੇ ਅਜੀਤਵਾਲ ਥਾਣੇ ਦੇ SHO Navdeep Singh ਤੇ ਇਹ ਗੰਭੀਰ ਆਰੋਪ ਲੱਗੇ ਹਨ। ਢਾਬੇ ਦੇ ਮਾਲਕ ਪੱਪੀ ਦੇ ਮੁਤਾਬਿਕ SHO Navdeep Singh ਨੇ ਉਸ ਦੇ ਢਾਬੇ ਤੋਂ ਖਾਣਾ ਮੰਗਵਾਇਆ ਸੀ, ਜਿਸ ਤੇ ਉਸ ਨੇ ਖਾਣਾ ਲੈਣ ਆਏ ਮੁਲਾਜ਼ਮ ਤੋਂ ਖਾਣੇ ਦੇ ਪੈਸੇ ਮੰਗੇ ਤਾਂ ਉਸ ਨੇ ਇਹ ਕਹਿ ਕੇ ਪੈਸੇ ਨਾ ਦਿੱਤੇ ਕਿ SHO ਖੁਦ ਪੈਸੇ ਦੇਣਗੇ। ਇਸ ਤੋਂ ਕੁਝ ਹੀ ਦੇਰ ਬਾਅਦ SHO Navdeep Singh ਆਪਣੇ 4-5 ਪੁਲਿਸ ਕਰਮਚਾਰੀਆਂ ਦੇ ਨਾਲ ਖੁਦ ਢਾਬੇ ਅੰਦਰ ਆਇਆ ਤੇ ਢਾਬੇ ਦੇ ਮਾਲਕ ਨੂੰ 500 ਰੁਪਇਆ ਫੜਾ ਕੇ ਉਹਨਾਂ ਨਾਲ ਹੀ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਪੱਪੀ ਨੇ ਆਰੋਪ ਲਗਾਇਆ ਹੈ ਕਿ ਪੁਲਿਸ ਨੇ ਉਸ ਨੂੰ ਰਾਤ ਭਰ ਥਾਣੇ ਬੰਦ ਰੱਖਿਆ ਹੈ ਅਤੇ ਉਸ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਹੈ। ਇਸ ਦੇ ਨਾਲ ਹੀ ਸ਼ਰਾਬ ਵੇਚਣ ਦਾ ਝੂਠਾ ਮਾਮਲਾ ਵੀ ਦਰਜ ਕਰ ਦਿੱਤਾ ਹੈ।
ਜੀ, ਇਹਦੀ ਘਟਨਾ ਇਹ ਹੈ ਜੀ ਸਰ, ਇੱਥੇ ਇਹਨਾਂ ਦਾ ਸੰਤਰੀ ਆਇਆ ਸੀ ਸਮਾਨ ਲੈਣ। ਸਮਾਨ ਸੀਗਾ ਜੀ 800 ਰੁਪਏ ਦਾ। ਸਰ, ਮੈਂ ਉਦੋਂ ਸਮਾਨ ਦਾ 500 ਰੁਪਏ ਮੰਗਿਆ ਤੇ ਕਹਿੰਦੇ ਵੀ SSO ਸਾਹਿਬ ਦੇ ਦੂਗਾ। ਚਲੋ ਖਾਣਾ ਉਹ ਲੈ ਗਏ। ਉਸ ਤੋਂ ਬਾਅਦ SHO 10 ਮਿੰਟਾਂ ਬਾਅਦ ਆ ਕੇ 500 ਰੁਪਈਆ ਇਹਨਾਂ ਨੇ ਮੈਨੂੰ ਦੇਤਾ ਤੇ ਉਦੋਂ ਬਾਅਦ ਹੀ ਇਹ ਮੇਰੇ ਨਾਲ ਕੁੱਟਣ ਲੱਗ ਗਏ ਜੀ। ਇੱਥੋਂ ਕੁੱਟ ਕੇ ਡੰਡ ਬੈਠਕਾਂ ਵੀ ਕਢਾਈਆਂ ਇੱਥੇ ਤੇ ਕੁੱਟ ਕੇ ਮੈਨੂੰ ਥਾਣੇ ਲੈ ਗਏ। ਥਾਣੇ ਵੀ ਡੰਡਿਆਂ ਨਾਲ ਕੁੱਟਿਆ ਉੱਥੇ ਮੈਨੂੰ ਪੁੱਠਾ ਕਰਕੇ ਤੇ ਨਾਲ ਮੇਰੇ ਸਾਲੇ ਨੂੰ ਅੱਧੇ ਘੰਟੇ ਬਾਅਦ ਬੁਲਾ ਕੇ ਸਾਡੇ ਦੋਨਾਂ ਦੇ ਉੱਤੇ ਪਰਚਾ ਪਵਾਤਾ। ਸਾਰੀ ਰਾਤ ਸਾਨੂੰ ਜੇਲ੍ਹ ਦੇ ਉੱਤੇ ਅੰਦਰ ਰੱਖਿਆ ਜੀ। ਪੈਸੇ ਮੰਗਣ ਕਰਕੇ ਇਹਨਾਂ ਨੇ ਕੁੱਟਿਆ ਸਾਨੂੰ, ਵੀ ਪੈਸੇ ਨਾ ਮੰਗਦੇ ਫਿਰ ਸਹੀ ਸੀ।
ਕਿੰਨੇ ਦਾ ਸਮਾਨ ਸੀਗਾ ਜੀ?
ਸਮਾਨ 800 ਰੁਪਏ ਦਾ ਸੀਗਾ ਜੀ। 500 ਰੁਪਏ ਦੇਤਾ ਤੇ ਨਾਲ ਹੀ ਕੁੱਟਣ ਲੱਗ ਗਏ ਸਰ।
ਉਧਰ ਜਦ ਪੱਤਰਕਾਰ ਇਸ ਮਾਮਲੇ ਵਿੱਚ ਥਾਣਾ ਮੁਖੀ ਨਵਦੀਪ ਸਿੰਘ ਦਾ ਪੱਖ ਲੈਣ ਥਾਣੇ ਪਹੁੰਚੇ ਤਾਂ ਪਹਿਲਾਂ ਤਾਂ ਥਾਣਾ ਮੁਖੀ ਨੇ ਇਹ ਕਿਹਾ ਕਿ ਮੇਰੀ ਚੰਗੀ ਤਰ੍ਹਾਂ ਵੀਡੀਓ ਬਣਾਇਓ ਤੇ ਫਿਰ ਉਸਨੇ ਕਿਹਾ ਕਿ ਮੇਰਾ ਰੰਗ ਕਾਲਾ ਹੈ, ਇਸ ਨੂੰ ਜ਼ਰਾ ਸਾਫ਼ ਕਰਕੇ ਦਿਖਾਇਓ। ਉਸ ਤੋਂ ਬਾਅਦ ਉਹ ਕੁੱਟਮਾਰ ਕਰਨ ਵਾਲੀ ਗੱਲ ਤੋਂ ਸਾਫ਼ ਮੁੱਕਰ ਗਿਆ।
It has to be good, ਕਿਉਂ ਜੀ ਮਰਜੀ ਵੀ ਆਵੇ, ਠੀਕ ਹੈ। ਰੰਗ ਗੋਰਾ ਕਰਦੇ, ਮੇਰਾ ਰੰਗ ਕਾਲਾ ਹੈ।
ਸਰ, ਇੱਕ ਢਾਬੇ ਵਾਲਿਆਂ ਨੇ ਮਿਸਬਿਹੇਵ ਦੇ ਇਲਜ਼ਾਮ ਲਾਏ ਜੀ ਤੁਹਾਡੇ ਤੇ, ਕਹਿੰਦੇ ਵੀ ਸਾਡੇ ਨਾਲ ਕੁੱਟਮਾਰ ਕੀਤੀ ਗਈ ਹੈ, ਜਦ ਕਿ ਅਸੀਂ ਕੋਈ ਸਮਾਨ ਲੈ ਕੇ ਗਏ ਸੀਗੇ, ਰੇਟ ਵੀ ਵਾਜਬ ਲਾਇਆ। ਤੇ ਤੁਹਾਡਾ ਕੀ ਵਰਸ਼ਨ ਕੀ ਹੈ ਜੀ ਇਹਦੇ ਇਸ ਬਾਰੇ?
ਇਹ ਬਿਲਕੁਲ ਗਲਤ ਗੱਲ ਹੈ ਜੀ। ਇਹ ਕਾਫੀ ਸਮੇਂ ਤੋਂ ਇੱਥੇ ਸ਼ਰਾਬ ਪਿਆਉਣ ਦਾ ਆਦੀ ਸੀ ਬਿਨਾਂ ਪਰਮਿਟ ਦੇ। ਜਦੋਂ ਇਹਦੇ ਚੈੱਕ ਕੀਤਾ, ਇਹਦੇ ਚੈਕਿੰਗ ਕਰਨ ਗਏ ਸੀਗੇ ਜੀ, ਜਿਹਦੇ ਤੇ ਇਹ ਪਰਮਿਟ ਕੋਈ ਪੇਸ਼ ਨਹੀਂ ਕਰਕੇ ਆਇਆ। ਕੁੱਟਮਾਰ ਦੀ ਬਿਲਕੁਲ ਗੱਲ ਝੂਠੀ ਹੈ। ਇਹਨੂੰ ਫੜ ਕੇ ਲਿਆਂਦਾ ਤੇ ਪਰਚਾ ਦਿੱਤਾ, ਉਸੇ ਕਰਕੇ ਇਹ ਰੌਲਾ ਪਾ ਰਿਹਾ ਜੀ। ਬਸ, that's it. ਕੋਈ ਲਾਇਸੈਂਸ ਉਹ ਪੇਸ਼ ਕਰਨ ਜੀ, ਜੇ ਉਹਨਾਂ ਕੋਲ ਲਾਇਸੈਂਸ ਹੈਗਾ ਤਾਂ ਲਾਇਸੈਂਸ ਪੇਸ਼ ਕਰਨ। ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਹੈ?
ਤੇ ਵੀ ਕੁੱਟਮਾਰ ਕਹਿੰਦੇ ਥਾਣੇ
ਕੋਈ ਕੁੱਟਮਾਰ ਨਹੀਂ ਹੋਈ ਜੀ।
ਫਿਲਹਾਲ ਇਸ ਥਾਣੇਦਾਰ ਨੂੰ ਕੌਣ ਸਮਝਾਵੇ ਕਿ ਤਸਵੀਰਾਂ ਕਦੇ ਝੂਠ ਨਹੀਂ ਬੋਲਦੀਆਂ ਅਤੇ ਉਸ ਦੀ ਸਾਰੀ ਕਰਤੂਤ ਉੱਥੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਹੁਣ ਸਿਰਫ ਦੇਖਣਾ ਇਹ ਹੋਵੇਗਾ ਕਿ ਉੱਚ ਅਧਿਕਾਰੀ ਇਸ ਕਰਤੂਤ ਨੂੰ ਦੇਖ ਕੇ ਕੀ ਕਾਰਵਾਈ ਕਰਦੇ ਹਨ। ਮੋਗਾ ਤੋਂ ਹਰਪਾਲ ਸਿੰਘ, ਖਬਰ ਹਰਪਲ ਇੰਡੀਆ ਲਈ।